ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਨਾ ਸਾਰੇ ਪੰਜਾਬ ਦੇ ਵਿੱਚ ਸੰਪਰਕ ਲਹਿਰ ਸ਼ੁਰੂ ਕੀਤੀ ਹੈ ਵੀ ਸੰਪਰਕ ਕਰਨ ਦਾ। ਹਰੇਕ ਹਲ ਹਫਤੇ ਦਸ ਦਿਨ ਬਾਅਦ ਅਸੀਂ ਕਿਸੇ ਨਾ ਕਿਸੇ ਹਲਕੇ ਦੇ ਵਿੱਚ ਤੇ ਪ੍ਰੋਗਰਾਮ ਦਿੰਦੇ ਹਾਂ ਵੀ ਅਸੀਂ ਆਲ ਓਵਰ ਪੰਜਾਬ ਕਵਰ ਕਰਨਾ। ਉਹਦੇ ਲਈ ਅਸੀਂ ਫਿਰ ਮੇਰੀ ਆਪਣੇ ਸੰਤਾ ਸਿੰਘ ਜੀ ਨਾਲ ਗੱਲ ਹੋਈ ਸੀ ਤੇ ਇਹਨਾਂ ਨੇ ਕਿਹਾ ਸੀ, ਇਹਨਾਂ ਨੂੰ ਮੈਂ ਕਿਹਾ ਸੀ ਜੀ ਵੀ ਅਸੀਂ ਪ੍ਰੋਗਰਾਮ ਕਰਨਾ ਚਾਹੁੰਦੇ ਹਾਂ, ਵੀ ਜੇ ਤੁਸੀਂ ਕਰਵਾਓ ਤਾਂ। ਫਿਰ ਇਹਨਾਂ ਨੇ ਮੈਨੂੰ ਕਿਹਾ ਵੀ ਆ ਜਿਓ ਤੁਸੀਂ, ਵੀ ਅਸੀਂ ਕਰ ਲਾਂਗੇ। ਉਹਨਾਂ ਦਾ ਹੀ ਸੰਤਾ ਸਿੰਘ ਉਮੇਦਪੁਰੀ ਜੀ ਦਾ ਹੀ ਕਰਵਾਇਆ ਹੋਇਆ ਪ੍ਰੋਗਰਾਮ।
ਖਾਲਸਾ ਜੀ, ਜਿਵੇਂ ਸੰਸਦ ਦੇ ਵਿੱਚ ਚੰਨੀ ਜੀ ਨੇ ਆਵਾਜ਼ ਚੁੱਕੀ ਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਵੀ ਐਨਐਸਏ ਹਟਾਇਆ ਜਾਵੇ, ਉੱਥੇ ਕਾਂਗਰਸ ਦੀਆਂ ਸੁਰਾਂ ਅਲੱਗ-ਅਲੱਗ ਲੱਗਦੀਆਂ, ਹੋਰ ਪਾਰਟੀਆਂ ਵੱਲੋਂ ਆਵਾਜ਼, ਇਹਦੇ ਬਾਰੇ ਕੀ ਕੀ ਸੋਚਦੇ ਹੋ ਤੁਸੀਂ?
ਹਾਂ, ਇੱਕ ਨਾ ਇੱਕ ਦਿਨ ਮੈਂ ਪਹਿਲਾਂ ਨਾ ਆਪਣੀ ਪਰਚੀ ਦੇਤੀ ਲਿਖ ਕੇ ਸਰਬਜੀਤ ਸਿੰਘ ਬੋਲਣ ਵਾਸਤੇ। ਥੋੜ੍ਹੀ ਦੇਰ ਬਾਅਦ ਬੰਦਾ ਮੇਰੇ ਕੋਲੇ ਜਿਹਦੇ ਕੋਲੇ ਭੇਜੀ ਸੀ ਉਹ ਆ ਗਿਆ, ਕਹਿੰਦਾ ਜੀ ਪਰਪਸ ਲਿਖੋ ਕੀ ਹੈ। ਮੈਂ ਕਿਹਾ ਉਸ ਤੇ ਲਿਖਤਾ ਅੰਮ੍ਰਿਤਪਾਲ ਸਿੰਘ ਤੇ ਬੰਦੀ ਸਿੰਘਾਂ ਦਾ। ਮੈਂ ਸਾਢੇ ਗਿਆਰਾਂ ਵਜੇ ਦਿੱਤੀ ਤੇ ਮੈਂ ਡੇਢ ਵਜੇ ਤੱਕ ਲੰਚ ਟਾਈਮ ਤੱਕ ਬੈਠਾ ਰਿਹਾ, ਉਹਨਾਂ ਨੇ ਮੈਨੂੰ ਬੁਲਾਇਆ ਨਹੀਂ। ਚਲੋ ਮੈਂ ਆ ਗਿਆ। ਅਗਲੇ ਦਿਨ ਮੈਂ ਗਿਆ, ਮੈਂ ਆਪ ਪਰਚੀ ਲਿਖੀ, ਆਪ ਦੇਣ ਗਿਆ। ਜਿਹੜੇ ਸਪੀਕਰ ਦੇ ਨਾਲ, ਸਪੀਕਰ ਸਾਹਿਬ ਨਾਲ ਹੁੰਦੇ ਨਹੀਂ, ਉਹ ਪਰਚੀ ਲੈਂਦੇ ਆ। ਮੈਂ ਉਹਨਾਂ ਨੂੰ ਪੁੱਛਿਆ, ਉਹ ਦੇਖਦੇ ਸਾਰ ਹੀ ਮੈਨੂੰ ਕਹਿੰਦਾ ਜੀ ਨਹੀਂ ਬਈ ਇਹ ਬਹੁਤ ਸੈਂਸਿਟਿਵ ਮੁੱਦਾ ਹੈ, ਤੁਸੀਂ ਇਸ ਤੇ ਐਵੇਂ ਨਹੀਂ ਬੋਲ ਸਕਦੇ, ਜਾਂ ਤਾਂ ਤੁਹਾਡਾ ਡਰਾਓ ਨਿਕਲੇ, ਜਿਹੜੇ ਵੀਹ ਐਮਪੀਆਂ ਦਾ ਬੋਲਣ ਦੀ ਪਰਚੀ ਨਿਕਲਦੀ ਹੈ ਜ਼ੀਰੋ ਆਰ ਦੀ, ਜਾਂ ਤਾਂ ਉਹ ਨਿਕਲੇ ਤੇ ਜਾਂ ਫਿਰ ਪਾਰਲੀਮੈਂਟ 'ਚ ਇਸ ਮੁੱਦੇ ਤੇ ਬਹਿਸ ਮੁੱਦੇ ਤੇ ਬਹਿਸ ਹੁੰਦੀ ਹੋਵੇ ਉਹਦੇ ਵਿੱਚ ਤੁਸੀਂ ਬੋਲ ਸਕਦੇ ਹੋ, ਤੁਸੀਂ ਐਵੇਂ ਨਹੀਂ ਬੋਲ ਸਕਦੇ ਵੀ ਇਹ ਬਹੁਤ ਸੈਂਸਿਟਿਵ ਮੈਟਰ ਹੈ। ਤੇ ਮੈਂ ਕਿਹਾ ਜੀ ਨਹੀਂ, ਸਾਨੂੰ ਤਾਂ ਚਾਹੀਦਾ ਬੋਲਣਾ ਹੈ ਅਸੀਂ ਤਾਂ। ਉਹਨਾਂ ਨੇ ਮੈਨੂੰ ਪਰਮਿਸ਼ਨ ਨਹੀਂ ਦਿੱਤੀ, ਤੇ ਨਹੀਂ ਤਾਂ ਮੈਂ ਗੱਲ ਕਰਨੀ ਸੀ ਇਹਦੇ ਬਾਰੇ।
ਚੰਨੀ ਜੀ ਦੀ ਹਮਾਇਤ ਕਰਦੇ ਹੋ ਤੁਸੀਂ ਵੀ ਚਰਨਜੀਤ ਚੰਨੀ ਨੇ ਬੋਲਿਆ, ਚਰਨਜੀਤ
ਕੀ ਮੰਨਦੇ ਹੋ ਵੀ ਸਿੱਖਾਂ ਪ੍ਰਤੀ ਜਿਹੜਾ ਸ- ਉਹਨਾਂ ਦਾ ਨਜ਼ਰੀਆ?
ਇੱਕ ਜਣਾ, ਇੱਕ ਜਣਾ ਜੀ, ਇੱਕ ਜਣਾ।
ਹੈਲੋ।
ਚਰਨਜੀਤ ਚੰਨੀ ਜੀ ਨੇ ਕਿਹਾ ਜਿਹੜਾ ਉਹਨਾਂ ਦੀ ਹਮਾਇਤ, ਤੁਸੀਂ ਉਹਦੇ ਨਾਲ ਹਮਾਇਤ ਕਰਦੇ ਹੋ ਇਸ ਗੱਲ ਤੇ ਵੀ ਉਹਨਾਂ ਨੇ?
ਹਾਂ, ਜਿਹੜੀ ਉਹਨਾਂ ਨੇ ਕਹੀ ਹੈ ਵੀ ਐਨਐਸਏ ਗਲਤ ਹੈ, ਤੇ ਉਹ ਤਾਂ ਮੈਂ ਵੀ ਕਹਿੰਦਾ। ਦੇਖੋ ਜੀ, ਜਿਹੜਾ ਅੰਮ੍ਰਿਤਪਾਲ ਹੈ ਨਾ, ਉਹਦੇ ਕੋਲੋਂ ਕੋਈ ਦੇਸ਼ ਧਰੋਹੀ ਵਾਲਾ ਜਿੱਦਾਂ ਆਰਮਸ, ਐਮੂਨੇਸ਼ਨ, ਕੋਈ ਗੋਲਾ ਬਰੂਦ ਕੁਝ ਨਹੀਂ ਬਰਾਮਦ ਹੋਇਆ, ਮੰਨਦੇ ਹੋ ਨਾ ਇਹ ਗੱਲ ਤਾਂ। ਸੈਕੰਡਲੀ ਉਹਦੇ ਇਹਨਾਂ ਨੇ ਫੋਨ ਵੀ ਸਾਰਾ ਕੁਝ ਚੈੱਕ ਕਰ ਲਿਆ, ਪਾਕਿਸਤਾਨ ਜਾਂ ਚਾਈਨਾ ਜਾਂ ਕਿਸੇ ਕੰਟਰੀ ਨਾਲ ਉਹਦੇ ਐਸੇ ਕੋਈ ਲਿੰਕ ਨਹੀਂ ਬਰਾਮਦ ਪਤਾ ਲੱਗੇ ਵੀ ਜਿਹਦੇ ਨਾਲ ਬਾਹਰ ਵਾਲੇ ਉਹਨੂੰ ਇਸ਼ਾਰੇ ਕਰਦੇ ਹੋਣ ਵੀ ਤੁਸੀਂ ਇਹ ਕਰੋ। ਉਹ ਜੋ ਕਰ ਰਿਹਾ ਸੀ ਸਿਰਫ ਸਿੱਖਾਂ ਦੀ ਭਲਾਈ ਵਾਸਤੇ, ਬਈ ਲੋਕਾਂ ਨੂੰ ਨਸ਼ੇ ਛਡਾਓ ਤੇ ਆਪਣੇ ਸਿੱਖੀ ਦੇ ਨਾਲ ਲਾਓ। ਤੇ ਤੁਹਾਨੂੰ ਪਤਾ ਵੀ ਜਿਹੜਾ ਬੰਦਾ ਪੰਜਾਬ ਦਾ ਭਲਾ ਚਾਹੁੰਦਾ ਹੋਵੇ ਨਾ, ਉਹਦੇ ਨਾਲ ਫਿਰ ਸਰਕਾਰਾਂ ਦੀਆਂ ਨਜ਼ਰਾਂ 'ਚੋਂ ਚੁੱਭਦਾ ਹੈ। ਤੇ ਇਹ ਸਿਰਫ ਕਾਰਨ ਹੈ, ਹੋਰ ਉਹਦੇ ਕੋਈ ਉਹਦੇ ਕੋਈ ਦੇਖੋ ਜੀ, ਸਰਕਾਰ ਕਹਿੰਦੀ ਹੈ ਬਈ ਉਹਦੇ ਆਉਣ ਨਾਲ ਸਮਾਜ ਨੂੰ ਖਤਰਾ ਹੈ। ਸਮਾਜ ਨੇ ਤਾਂ ਉਹ ਜਿਤਾਤਾ ਦੋ ਲੱਖ ਵੋਟ ਨਾਲ, ਵੀਹ ਲੱਖ ਬੰਦਿਆਂ ਦਾ ਨੁਮਾਇੰਦਗੀ ਕਰਦਾ ਹੈ ਉਹ, ਤੇ ਕਾਹਦਾ ਖਤਰਾ ਹੈ ਸਾਨੂੰ ਵੀ ਪਤਾ ਲੱਗੇ।
ਖਾਲਸਾ ਜੀ, ਭਗਵੰਤ ਮਾਨ ਜੀ ਨੇ ਜਲੰਧਰ ਵਿਖੇ ਬਿਆਨ ਦਿੱਤਾ ਹੈ ਕਿ ਇਹ ਮਾਮਲੇ ਤੇ, ਭਾਈ ਅੰਮ੍ਰਿਤਪਾਲ ਜੀ ਵਾਲੇ ਤੇ, ਕਿ ਮੈਂ ਇੱਕ ਐਮਪੀ ਦਾ ਸੀਐਮ ਨਹੀਂ ਹੈਗਾ, ਮੈਂ ਤਿੰਨ ਕਰੋੜ ਪੰਜਾਬੀਆਂ ਦਾ ਸੀਐਮ।
ਸ਼੍ਰੀ
ਉਹ ਬਿਆਨ ਨੂੰ ਕਿਵੇਂ ਦੇਖਦੇ ਹੋ?
ਕਿਸ ਗੱਲ ਵਾਸਤੇ ਦਿੱਤਾ ਹੈ?
ਭਾਈ ਅੰਮ੍ਰਿਤਪਾਲ ਜੀ ਬਾਰੇ ਪੁੱਛਿਆ ਗਿਆ ਸੀ ਕਿ ਚੰਨੀ ਜੀ ਨੇ ਇਸ ਤਰ੍ਹਾਂ ਲੋਕ ਸਭਾ ਦੇ ਵਿੱਚ ਇਹ ਬਿਆਨ ਦਿੱਤਾ ਹੈ, ਇਹ ਮੁੱਦਾ ਉਠਾਇਆ, ਹਮਾਇਤ ਕੀਤੀ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ, ਵੀ ਤੁਹਾਡਾ ਕੀ ਸਟੈਂਡ ਹੈ ਤੇ ਤਾਂ ਉਹਨਾਂ ਨੇ ਇਹ ਕਿਹਾ ਹੈ ਕਿ ਮੈਂ ਇੱਕ ਐਮਪੀ ਦਾ ਸੀਐਮ ਨਹੀਂ ਹੈਗਾ, ਮੈਂ ਤਿੰਨ ਕਰੋੜ ਪੰਜਾਬੀਆਂ ਦਾ ਸੀਐਮ ਹਾਂ, ਮੈਂ ਲਾਅ ਐਂਡ ਆਰਡਰ ਦੇਖਣਾ ਹੈ।
ਹਾਂਜੀ, ਨਹੀਂ ਐਨਐਸਏ ਐਨਐਸਏ ਉਸੇ ਨੇ ਹੀ ਤਾਂ ਲਾਈ ਹੈ ਜੀ। ਲਾਅ ਐਂਡ ਆਰਡਰ ਦਾ ਤਾਂ ਬਹਾਨਾ ਹੈ ਸਿਰਫ। ਇਹ ਜਿਹੜੇ ਅੰਮ੍ਰਿਤਪਾਲ ਦੀ ਚੜ੍ਹਾਈ ਦੇ ਨਾਲ ਝਾੜੂ ਦਾ ਗ੍ਰਾਫ ਥੱਲੇ ਜਾਂਦਾ ਹੈ, ਕਿਉਂਕਿ ਇਹਨਾਂ ਨੇ ਦੇਖੋ ਆਪ ਤਾਂ ਕੁਝ ਕੀਤਾ ਨਹੀਂ। ਮੇਰੇ ਹਲਕੇ ਦੀ ਗੱਲ ਹੈ, ਮੈਂ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਮੈਂ ਪਿੰਡ ਪਿੰਡ ਇਕਾਈ ਬਣਾ ਕੇ ਨਸ਼ਿਆਂ ਦੇ ਖਿਲਾਫ ਕੰਮ ਕਰੂੰਗਾ, ਪਰ ਤੁਸੀਂ ਇਹ ਦੇਖ ਲਓ ਵੀ ਜੋ ਹਾਲ ਉੱਥੇ ਇਸ ਟਾਈਮ ਹੈ, ਮਤਲਬ ਜਿਹੜੇ ਪਿੰਡ ਦੇ ਬੱਚੇ ਜਿਹੜੇ ਜੁੜ ਕੇ ਇਕਾਈਆਂ ਬਣਾ ਕੇ ਨਸ਼ੇ ਖਿਲਾਫ ਕਰਨਾ ਕੰਮ ਕਰਨਾ ਚਾਹੁੰਦੇ ਐ, ਉਹਨਾਂ ਨੂੰ ਵੀ ਨਹੀਂ ਕੰਮ ਕਰਨ ਦਿੰਦੇ, ਨਾ ਬਾਦਲ ਵਾਲੇ ਨਾ ਇਹ, ਰਲ ਮਿਲ ਕੇ ਰੋਕਦੇ ਆ ਉਹਨਾਂ ਨੂੰ, ਅੜਿੱਕਾ ਲਾਉਂਦੇ ਆ। ਮਤਲਬ ਇਹ ਨਸ਼ੇ ਛੱਡਣ ਦਾ ਕੰਮ ਵੀ ਨਹੀਂ ਕਰਨ ਦੇ ਰਹੇ ਕਿਸੇ ਨੂੰ।
ਅਕਾਲੀ ਦਲ ਬਾਦਲ, ਸੁਖਬੀਰ ਬਾਦਲ ਬਾਰੇ ਤੁਸੀਂ ਕੀ ਮੰਨਦੇ ਹੋ? ਕਿਉਂਕਿ ਚੋਣਾਂ ਦੇ ਵਿੱਚ ਅਕਸਰ ਬੰਦੇ ਤੁਹਾਡੇ ਖਿਲਾਫ ਵੀ ਖੜੇ ਕੀਤੇ ਗਏ, ਇੱਕ ਪਾਸੇ ਉਹ ਪੰਥ ਦੀ ਗੱਲ ਵੀ ਕਰੀ ਜਾਂਦੇ ਆ, ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਉਹਨਾਂ ਦੀ ਜਿਹੜੀ ਹੈਗੀ ਆ ਮਕਬੂਲੀਅਤ ਆ, ਤੇ ਕੀ ਕਹਿਣਾ ਚਾਹੋ?
ਗੱਲ ਤਾਂ ਇਹ ਹੈ ਜੀ ਬਈ ਜਿਹੜਾ ਮੈਂ ਤਾਂ ਆਪਣੇ ਮਨ ਦੀ ਗੱਲ ਦੱਸਾਂ, ਮੈਂ ਤਾਂ ਉਹਨਾਂ ਨੂੰ ਕਦੇ ਮਤਲਬ ਪੰਥ ਪ੍ਰਸਤੀ ਨਹੀਂ ਸੀ ਸਮਝਦਾ ਸ਼ੁਰੂ ਤੋਂ ਹੀ। ਇਹ ਗੱਲ ਇਹ ਹੈ ਵੀ ਲੋਕਾਂ ਨੂੰ ਥੋੜਾ ਜਿਹਾ ਸਵਾਰਥ ਕਰਕੇ ਜੁੜਨਾ ਪੈ ਜਾਂਦਾ ਹੈ, ਜਾਂ ਇੱਕ ਗੱਲ ਮੈਂ ਉਹਨਾਂ ਦੀ ਕਾਮਯਾਬੀ ਦਾ ਸ਼੍ਰੇਅ ਜਿਹੜੇ ਪੰਥ ਦੇ ਲੀਡਰ ਬਣਦੇ ਆ, ਜਿਨ੍ਹਾਂ ਨੇ ਪੰਥ ਲਈ ਅੱਜ ਤੱਕ ਕੁਝ ਕੀਤਾ ਨਹੀਂ, ਲੋਕਾਂ ਨੂੰ ਆਪਣੇ ਨਾਲ ਨਹੀਂ ਲਾਇਆ, ਆਪ ਕਾਮਯਾਬ ਨਹੀਂ ਹੋ ਸਕੇ, ਤਾਂ ਜਿਹੜੇ ਲੋਕ ਐ ਸਮਾਜ 'ਚ ਰਹਿੰਦੇ, ਇਹਨਾਂ ਨੇ ਕਿਸੇ ਨਾਲ ਤਾਂ ਤੁਰਨਾ ਹੀ ਹੈ ਨਾ।
ਪਰ ਬੰਦੀ ਸਿੰਘਾਂ ਦੀ ਰਿਹਾਈ ਦੇ ਬਾਰੇ ਵੀ ਉਹਨਾਂ ਨੇ ਕੁਝ ਲੱਗਦਾ ਤੁਹਾਨੂੰ ਵੀ ਉਹਨਾਂ ਨੇ ਕੋਈ ਹਦਾ ਨਰ ਮਾਰਿਆ?
ਬਾਈ ਜੀ ਤੁਸੀਂ ਕਿਵੇਂ ਦੇ ਗੱਲ, ਤੁਸੀਂ ਮੈਨੂੰ ਇਹ ਦੱਸੋ ਬਈ ਇਹਨਾਂ ਦੀ ਸਰਕਾਰ ਸੀ ਸੈਂਟਰ 'ਚ ਇਹਨਾਂ ਦਾ ਭਾਈਵਾਲ ਸੀ, ਹਿੱਸੇਦਾਰੀ ਸੀ, ਤੇ ਤੁਸੀਂ ਸਮਝਦੇ ਹੋ ਬਈ ਇਹਨਾਂ ਲਈ ਬੰਦੀ ਸਿੰਘ ਛੱਡਣ ਵਿੱਚ ਕੋਈ ਡਿੱਕਾ ਸੀ ਇਹਨਾਂ ਨੂੰ?
ਜੀ, ਹੂੰ
ਇਹ ਤਾਂ ਬਾਈ ਜੀ ਸਿਰਫ ਵੋਟਾਂ ਵਾਸਤੇ, ਬਈ ਲੋਕ ਉੱਧਰ ਨੂੰ ਹਵਾ ਚੱਲ ਗਈ ਤਾਂ ਆਪਾਂ ਵੀ ਉੱਧਰ ਨੂੰ ਹੋ ਜਾਈਏ।
ਪੰਜਾਬ
ਇਹਨਾਂ ਦਾ ਇਹ ਸਾਰਾ ਕੁਝ ਕਰ ਸਕਦੇ ਸੀ, ਸਾਰਾ ਕੁਝ, ਇਹ ਸਾਰੇ ਬੰਦੀ ਸਿੰਘ ਛੱਡ ਸਕਦੇ ਸੀ, ਜਾਣ ਬੁੱਝ ਕੇ ਨਹੀਂ ਕੀਤਾ।
ਪਰ ਜਾਣ ਬੁੱਝ ਕੇ ਨਹੀਂ ਕੀਤਾ, ਮੰਨਦੇ ਹੋ ਵੀ ਜਾਣ ਬੁੱਝ ਕੇ ਨਹੀਂ ਕੀਤਾ?
ਉਦੋਂ ਇਹਨਾਂ ਨੂੰ ਇਹ ਸੀ ਬਈ ਜੀ ਉੱਧਰ ਦੀ ਹਵਾ ਹੈ, ਠੀਕ ਹੈ ਬਈ ਉੱਧਰ ਨੂੰ ਹੋ ਜਾਓ। ਹੁਣ ਹਵਾ ਇੱਧਰ ਦੀ ਹੋ ਗਈ, ਹੁਣ ਇੱਧਰ ਨੂੰ ਹੋ ਜਾਓ।
ਇਹ ਮੰਨਦੇ ਹੋ ਵੀ ਆਰਐਸਐਸ ਤੇ ਬੀਜੇਪੀ
ਖਾਲਸਾ ਜੀ, ਤੁਸੀਂ
ਇਹ ਡਬਲ ਸਟੈਂਡਰਡ ਵਾਲੀ ਗੱਲ
ਨੂੰ ਪੰਜਾਬ ਦੇ ਅੰਦਰ, ਇਹ ਮੰਨਦੇ ਹੋ ਵੀ ਆਰਐਸਐਸ ਤੇ ਬੀਜੇਪੀ ਨੂੰ ਪੰਜਾਬ ਦੇ ਅੰਦਰ ਲੈ ਕੇ ਆਉਣ ਵਾਲੇ ਅਕਾਲੀ ਦਲ ਆ,
ਉਹ ਤਾਂ ਹੈ ਹੀ ਹੈ ਜੀ,
ਜਿਹਦਾ ਕਿ ਪੰਜਾਬੀ ਨੇ ਜਿਹੜਾ ਖਮਿਆਜਾ ਵੀ ਭੋਗ ਭੋਗ ਰਹੇ ਨੇ ਇਸ ਵਕਤ, ਬਹੁਤ ਸਾਰੀਆਂ ਤਰਾਸਦੀਆਂ ਹੋ ਰਹੀਆਂ ਨੇ।
ਬਿਲਕੁਲ ਜੀ। ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਕਈ ਪੰਜਾਬ ਦੇ ਜਿਹੜੇ ਕਹਿੰਦੇ ਅਸੀਂ ਕੌਮ ਨਾਲ ਸੰਬੰਧਿਤ, ਅਸੀਂ ਕੌਮ ਦੀ ਸੇਵਾ ਕਰਦੇ ਆਂ, ਤੇ ਆਰਐਸਐਸ ਨਾਲ ਮਿਲ ਕੇ ਚੱਲਦੇ ਆ ਜੀ ਉਹ।
ਖਾਲਸਾ ਜੀ, ਤੁਸੀਂ ਪਾਰਟੀ ਬਣਾਏਂਗੇ ਪੰਜਾਬ ਦੇ ਵਿੱਚ ਆਪਣੀ, ਜਿਹੜੀਆਂ ਜਿਮਨੀ ਚੋਣਾਂ ਨੇ ਲੜੇਂਗੇ, ਉਹਦੇ ਬਾਰੇ ਤੁਸੀਂ ਕੀ ਪ੍ਰਚਾਰ ਕਰ ਰਹੇ ਹੋ ਜੀ?
ਸਾਡਾ ਦੇਖੋ ਜੀ, ਮੈਂ ਪਹਿਲਾਂ ਵੀ ਗੱਲ ਕਹੀ ਆ ਵੀ ਪਾਰਟੀ ਬਣਾਉਣ ਦੇ ਵਿੱਚ ਅਸੀਂ ਅੰਮ੍ਰਿਤਪਾਲ ਜਾਂ ਉਹਦੇ ਪਰਿਵਾਰ ਦੀ, ਜੇ ਤਾਂ ਇਲੈਕਸ਼ਨਸ ਤੋਂ ਪਹਿਲਾਂ ਤੱਕ ਅੰਮ੍ਰਿਤਪਾਲ ਬਾਹਰ ਆ ਜਾਂਦਾ ਹੈ ਫਿਰ ਤਾਂ ਉਹਦੇ ਨਾਲ, ਨਹੀਂ ਫਿਰ ਉਹਦੇ ਬਾਪੂ ਜੀ ਨਾਲ ਅਸੀਂ ਰਲ ਕੇ ਹੀ ਕੁਛ ਨਾ ਕੁਛ ਕਰਾਂਗੇ।
ਜੀ ਜੀ
ਮੈਂ ਇਕੱਲਾ ਕੁਛ ਨਹੀਂ ਕਰਦਾ।
ਐਸਸੀ ਐਸਜੀਪੀਸੀ ਦੀਆਂ ਲੜੇਂਗੇ, ਐਸਜੀਪੀਸੀ ਦੀਆਂ ਚੋਣਾਂ ਲੜੇਂਗੇ ਜੀ
ਕੋਈ ਗੱਲਬਾਤ ਹੋਈ ਹੈ ਪਰਿਵਾਰ ਨਾਲ ਜੀ?
ਲੜਾਂਗੇ ਜੀ, ਬਿਲਕੁਲ ਲੜਾਂਗੇ ਸਾਰੀਆਂ ਸੀਟਾਂ।
ਸਾਰੀਆਂ ਸਾਰੀਆਂ ਸੀਟਾਂ? ਇਹ ਜੇ ਜਿਹੜੀ ਸੰਪਰਕ ਮੁਹਿੰਮ ਉਹਦੇ ਕਰਕੇ ਚਲਾਈ ਜਾ ਰਹੀ ਹੈ ਜੀ, ਉਹਦੀ ਤਿਆਰੀ ਹੋ ਰਹੀ ਹੈ ਸਾਰੀ।
ਸ਼੍ਰੀ
ਨਹੀਂ, ਸੰਪਰਕ ਮੁਹਿੰਮ ਦੇ ਵਿੱਚੇ ਸਾਰਾ ਕੁਝ ਆ ਜਾਂਦਾ ਹੈ ਜੀ। ਲੋਕੀ ਚਾਹੁੰਦੇ ਆ,
ਬਾਪੂ ਤਰਸੇਮ ਸਿੰਘ
ਸਰਜੀ ਜੀ, ਇੱਕ
ਲੋਕੀ ਕਹਿੰਦੇ ਆ ਜੀ ਆਓ।
ਜੀ ਨਾਲ ਗੱਲਬਾਤ ਹੋਈ ਹੈ ਜੀ ਪਾਰਟੀ ਬਾਰੇ?
ਹਾਂਜੀ
ਕੋਈ ਪਾਰਟੀ ਬਾਰੇ ਕੋਈ ਗੱਲਬਾਤ ਹੋਈ ਹੈ ਇਸ ਮੁੱਦੇ ਤੇ?
ਇੱਕ ਬੀਬੀ ਨੂੰ ਅੱਗੇ ਬੁਲਾ ਲਓ,
ਹਾਂਜੀ ਹਾਂਜੀ ਗੱਲ ਬਹੁਤ ਹੁੰਦੀ ਹੈ ਮੇਰੀ, ਹੁੰਦੀ ਰਹਿੰਦੀ ਹੈ, ਰੋਜ਼ ਹੀ ਗੱਲ ਹੁੰਦੀ ਹੈ ਜੀ।
ਇੱਕ ਜਣਾ ਕਰ ਲਓ ਇੱਕ।
ਜਿਹੜਾ ਬਾਦਲਾਂ ਦਾ ਬਾਗੀ ਧੜਾ ਜੀ, ਉਹਦੇ ਨਾਲ ਤੁਹਾਡਾ ਕੋਈ ਸੰਪਰਕ ਹੋਇਆ?
ਮੇਰੇ ਨਾਲ ਕੋਈ ਹਲੇ ਕੋਈ ਮੀਟਿੰਗ ਨਹੀਂ ਹੋਈ। ਵੈਸੇ ਇਹ ਹੈ ਵੀ ਦੇਖੋ, ਜਿਹੜੇ ਬਾਗੀ ਧੜਾ ਹੈ ਨਾ, ਉਹਦੇ ਵਿੱਚ ਸਾਫ਼ ਅਕਸ ਵਾਲੇ ਵੀ ਬਹੁਤ ਹੈ, ਜਿਨ੍ਹਾਂ ਤੇ ਕੋਈ ਦੂਸ਼ਣ ਨਹੀਂ ਲੱਗਦਾ, ਤੇ ਜਿਹੜੇ ਬੰਦਿਆਂ ਦਾ ਅਕਸ ਸਾਫ਼ ਹੈ, ਜਿਵੇਂ ਆਪਣੇ ਜਥੇਦਾਰ ਸਾਹਿਬ ਜਾਂ ਆਹ
ਹੂੰ ਹੂੰ ਜਥੇਦਾਰ ਸਾਹਿਬ ਸੰਤ
ਸੰਤਾ ਸਿੰਘ।
ਉਮੇ ਸੰਤਾ ਸਿੰਘ ਜੀ। ਹੁਣ ਜੇ ਐਸੇ ਆਪਣੇ ਸਾਫ਼ ਸੁਥਰੇ ਬੰਦੇ ਸਾਡੇ ਨਾਲ ਜੁੜਨਗੇ ਤਾਂ ਸਾਨੂੰ ਤਾਂ ਬਲ ਮਿਲਣਾ ਹੀ ਹੈ।
ਇੱਕ
ਖਾਲਸਾ ਜੀ, ਇਸੇ ਤੇ ਸਵਾਲ ਹੈ ਕਿ ਜਿਹੜੀ ਨਵੀਂ ਪਾਰਟੀ ਦੀ ਯੋਜਨਾ, ਉਹਦੇ ਵਿੱਚ ਕੀ ਹੋਊਗਾ? ਕਿ ਨਵੇਂ ਬੰਦੇ ਆਉਣਗੇ ਜਾਂ ਜਿਵੇਂ ਤੁਸੀਂ ਕਹਿੰਦੇ ਹੋ ਦੂਜੀ ਪਾਰਟੀ ਦੇ ਵਿੱਚ ਸਾਫ਼ ਅਕਸ ਆਏ ਹੋਣਗੇ ਉਹਨਾਂ ਨੂੰ ਵੀ ਲਿਆ ਜਾਵੇ?
ਸਾਫ਼ ਅਕਸ ਵਾਲੇ ਬੰਦੇ ਹੋਣਗੇ ਜੀ।
ਖਾਲਸਾ ਜੀ, ਕੇਂਦਰ ਨੇ ਬਜਟ ਪਾਸ ਕੀਤਾ, ਪਹਿਲਾ ਬਜਟ ਆਇਆ, ਕਾਂਗਰਸ ਨੇ ਵੀ ਪ੍ਰਦਰਸ਼ਨ ਕੀਤਾ ਤੇ ਆਮ ਆਦਮੀ ਪਾਰਟੀ ਨੇ ਵੀ। ਤੁਸੀਂ ਕਿਹਦੇ ਨਾਲ ਖੜੋਗੇ ਉੱਥੇ?
ਅਸੀਂ ਕਿਸੇ ਨਾਲ ਵੀ ਨਹੀਂ ਖੜਦੇ ਜੀ। ਸਾਡਾ ਅਸੀਂ ਜੋ ਕਰਾਂਗੇ ਆਪਣੇ ਸਿਰ ਤੇ ਕਰਾਂਗੇ, ਆਪਣਾ ਸਟੈਂਡ ਲੈ ਕੇ ਕਰਾਂਗੇ। ਇਹ ਜੋ ਮਰਜ਼ੀ ਕਰਨ, ਇਹ ਅੰਦਰੋਂ ਸਾਰੇ ਇੱਕ ਹੈ। ਮੈਂ ਤੁਹਾਨੂੰ ਦੱਸਾਂ ਜੀ, ਜਿਸ ਦਿਨ ਸਹੁੰ ਚੱਕੀ ਹੈ, ਜਦੋਂ ਤਾਂ ਝਾੜੂ ਵਾਲੇ ਸਹੁੰ ਚੱਕਦੇ ਸੀ ਤਾਂ ਕਾਂਗਰਸ ਵਾਲੇ ਤਾੜੀਆਂ ਮਾਰਦੇ ਸੀ, ਤੇ ਜਦ ਕਾਂਗਰਸ ਵਾਲੇ ਚੱਕਦੇ ਸੀ ਤੇ ਝਾੜੂ ਵਾਲੇ ਤਾੜੀਆਂ ਮਾਰਦੇ ਸੀ।
ਇਹ ਅੰਦਰੋਂ ਇੱਕ ਹੈ।
ਲੋਕ ਸਭਾ 'ਚ ਲੋਕ ਸਭਾ 'ਚ ਤੁਹਾਡੇ ਪੰਜਾਬ ਦੇ ਕਿਹੜੇ ਮੁੱਦੇ ਹੋਣਗੇ?
ਖਾਲਸਾ ਜੀ, ਖਾਲਸਾ ਜੀ, ਖਾਲਸਾ ਜੀ, ਖਾਲਸਾ ਜੀ, ਖਾਲਸਾ ਜੀ, ਕੱਲ ਕੱਲ ਐਮਪੀ ਕੱਲ ਗ੍ਰਹਿ ਮੰਤਰੀ ਨੂੰ ਮਿਲਣ ਜਾ ਰਹੇ ਹੋ ਤੁਸੀਂ,
ਲੋਕ ਸਭਾ 'ਚ ਤੁਹਾਡੇ
ਹਾਂਜੀ,
ਤੇ ਤੁਹਾਨੂੰ ਤੁਸੀਂ ਜਿਹੜੇ ਪੰਜਾਬ ਦੇ ਮਸਲੇ ਨੇ, ਉਸ ਤੋਂ ਇਲਾਵਾ ਅੰਮ੍ਰਿਤਪਾਲ ਦੀ ਜਿਹੜੀ ਰਿਹਾਈ ਆ, ਉਹਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ, ਤੇ ਤੁਸੀਂ ਜਿਹੜਾ ਪਾਰਲੀਮੈਂਟ ਤੁਹਾਨੂੰ ਬੋਲਣ ਦੇ ਦੇ ਰਹੇ, ਉਹਦੇ ਬਾਰੇ ਤੁਸੀਂ ਕੀ ਆਖਣਾ?
ਕਰਾਂਗੇ ਜੀ ਗੱਲ, ਹੁਣ ਸਾਰੀ ਗੱਲ ਕਰਾਂਗੇ।
ਉਹਨਾਂ ਨੇ ਦੱਸੇ ਸਲਿੱਪ ਭੇਜੀ।
ਸਾਡੇ ਤਿੰਨ ਮੁੱਦੇ ਆ ਮੇਰੇ ਜਿਹੜੇ ਮੈਂ ਮੇਨ ਹੈ।
ਹਾਂਜੀ ਹਾਂਜੀ ਹਾਂਜੀ
ਇੱਕ ਤਾਂ ਮੇਰਾ ਹੈ ਜੀ ਕਿਸਾਨੀ ਦਾ ਵੀ ਇਹ ਬਿੱਲ ਪਾਸ ਕਰਕੇ ਐਮਐਸਪੀ ਦਿੱਤੀ ਜਾਵੇ।
ਹੂੰ
ਦੂਜਾ ਮੇਰਾ ਮੁੱਦਾ ਇਹ ਹੈ ਵੀ ਜਿਹੜੇ ਮਹਾਰਾਜ ਦੀ ਬੇਅਦਬੀ ਹੁੰਦੀ ਹੈ ਨਾ, ਉਹਦੇ ਵਿੱਚ ਜਿਹੜੀ ਸਜ਼ਾ ਹੈ ਉਹ ਤਿੰਨ ਸਾਲ ਹੈ, ਤੇ ਉਹ ਤਿੰਨ ਸਾਲ ਜਿਵੇਂ ਲੋਅਰ ਕੋਰਟ 'ਚ ਸਜ਼ਾ ਹੁੰਦੀ ਹੈ ਤੇ ਉਹ ਜਾਂਦੇ ਹਾਈ ਕੋਰਟ 'ਚ ਕਰਾ ਲੈਂਦੇ ਆ।
ਹਾਂਜੀ ਹਾਂਜੀ ਅੱਛਾ ਜੀ, ਅੱਛਾ ਜੀ।
ਮਤਲਬ ਇੱਕ ਤਾਂ ਉਹ ਜਦੋਂ ਸਜ਼ਾ ਵਧੂਗੀ, ਜਦੋਂ ਉਹਦੀ ਸਜ਼ਾ ਵਧੂਗੀ, ਅਸੀਂ ਚਾਹੁੰਦੇ ਹਾਂ ਕਿ ਆਹ ਵੀਹ ਸਾਲੀ ਹੋਵੇ, ਤਿੰਨ ਸੌ ਦੋ ਦਾ ਪਰਚਾ ਹੋਵੇ ਤੇ ਵੀਹ ਸਾਲੀ ਸਜ਼ਾ ਹੋਵੇ ਕਿ ਬੰਦੇ ਨੂੰ ਮਤਲਬ ਜਦ ਇੱਕ ਵਾਰੀ ਕਨਵਿਕਟਡ ਹੋ ਗਿਆ ਤਾਂ ਉਹਨੂੰ ਬੇਲ ਨਾ ਫਿਰ ਦੁਬਾਰਾ ਮਿਲੇ। ਜਦੋਂ ਉਹਨੂੰ ਸਜ਼ਾ ਹੋ ਗਈ ਫਿਰ ਉਹਨੂੰ ਘੱਟੋ ਘੱਟ ਲਾਈਫ ਇੰਪ੍ਰਿਜ਼ਨਮੈਂਟ ਚਾਹੀਦੀ ਆ।
ਰਾਹੁਲ ਗਾਂਧੀ ਨੇ ਇੱਕ ਗੱਲ ਕਹੀ ਆ
ਚਾਰ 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 ਚਾਰ
ਤੇ
ਮੁੱਲਾਂਪੁਰੀ ਸਾਹਿਬ,
ਚਾਰ ਅਸੈਂਬਲੀਆਂ ਦੀ ਚੋਣ ਆ ਰਹੀ ਹੈ, ਚਾਰ ਚੋਣ ਲੜੋਗੇ? ਚਾਰ ਅਸੈਂਬਲੀਆਂ।
ਜਿਹੜੇ ਤਾਂ ਜੀ ਆਪਣੇ ਸਿੱਖ ਸੀਟਾਂ ਹੈ, ਜਿਹੜੀ ਵੀ ਸਟੇਟ ਦੇ ਵਿੱਚ ਨਾਰਥ ਰੀਜਨ ਦੇ ਵਿੱਚ ਜਿੱਥੇ ਸਿੱਖ ਸਿੱਖਾਂ ਦੀ ਆਬਾਦੀ ਵੱਧ ਹੈ, ਤਾਂ ਸਾਡਾ ਵਿਚਾਰ ਹੈ ਵੀ ਅਸੀਂ ਉੱਥੋਂ ਇਲੈਕਸ਼ਨ ਲੜੀਏ।
ਹਾਂਜੀ ਹਾਂਜੀ।
ਤੇ ਖਾਲਸਾ ਜੀ, ਜਿਹੜੀ ਪਾਰਟੀ ਬਾਰੇ ਸੋਚ ਰਹੇ ਹੋ, ਖੇਤਰੀ ਪਾਰਟੀ ਹੋਊਗੀ ਕਿ ਨੈਸ਼ਨਲ ਲੈਵਲ ਤੇ?
ਆਪਣੀਆਂ ਚਾਰ, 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 ਆਪਣੀ ਆਪਣੇ ਚਾਰ, ਜਿਹੜਾ ਬਾਬਾ ਨਾਨਕ।
ਬਾਈ ਜੀ ਹੌਲੀ ਹੌਲੀ। ਨਹੀਂ, ਹਲੇ ਸਾਡੀ ਪਲੈਨਿੰਗ ਹੈ ਜੀ, ਹਲੇ ਕੋਈ ਪੱਕਾ ਨਹੀਂ।
ਤੇ ਖਾਲਸਾ ਜੀ, ਜਿਹੜੀ ਪਾਰਟੀ ਦੀ ਯੋਜਨਾ ਹੈਗੀ ਜੀ, ਉਹ ਖੇਤਰੀ ਪਾਰਟੀ ਹੋਵੇਗੀ ਕਿ ਨੈਸ਼ਨਲ ਪੱਧਰ ਤੇ ਅੱਗੇ ਲਿਜਾਣ ਬਾਰੇ ਸੋਚ ਰਹੇ ਹੋ ਤੁਸੀਂ?
ਰਾਹੁਲ ਗਾਂਧੀ ਜੀ ਨੇ ਇੱਕ ਗੱਲ ਆਖੀ ਹੈ ਜੀ,
ਸਾਰਾ ਕੁਝ ਹੀ ਕਰਾਂਗੇ ਜੀ ਅਸੀਂ ਤਾਂ ਪੂਰੇ ਇੰਡੀਆ ਦੇ ਲੈਵਲ ਤੇ ਕਰਾਂਗੇ।
ਐਮਪੀ ਸਾਹਿਬ, ਰਾਹੁਲ ਸਾਹਿਬ ਨੇ ਇੱਕ ਗੱਲ ਕਹੀ ਆ ਵੀ ਜਿਹੜਾ ਦਰਬਾਰ ਸਾਹਿਬ ਤੇ ਅਟੈਕ ਹੋਇਆ, ਮੇਰੀ ਦਾਦੀ ਵੱਲੋਂ ਕੰਮ ਗਲਤ ਕੀਤਾ ਗਿਆ ਜਾਂ ਉਹਨੂੰ ਸਲਾਹ ਗਲਤ ਦਿੱਤੀ ਗਈ, ਇਸ ਵਿਸ਼ੇ ਤੁਸੀਂ ਕਿਸ ਤਰੀਕੇ ਨਾਲ ਦੇਖਦੇ?
ਹਾਂ ਠੀਕ ਹੈ ਜੀ, ਗੱਲ ਦੇਰ ਹੈ ਦਰੁਸਤ ਹੈ।
ਹਾਂ
ਤੇ ਪਰ ਖਾਲਸਾ ਜੀ, ਦੂਜੇ ਪਾਸੇ ਸ਼ਹੀਦ ਵੀ ਦੱਸਦੇ ਨੇ ਆਪਣੀ ਲੱਗੀ ਜੀ।
ਹੁਣ ਦੇਖੋ ਜੀ, ਪਿਛਲੀ ਲਾਸਟ ਜਿਹੜੀ ਸਪੀਚ ਸੀ ਮੋਦੀ ਦੀ, ਉਹਦੇ ਵਿੱਚ ਉਹਨੇ ਕਿਹਾ ਹੈ ਭਈ ਜਿਹੜਾ ਇੰਦਰਾ ਗਾਂਧੀ ਨੇ ਅਟੈਕ ਕੀਤਾ ਸੀ ਉਹ ਇੱਕ ਕੌਮ ਦੀ ਨਸਲਕੁਸ਼ੀ ਵਾਸਤੇ ਕੀਤਾ ਸੀ, ਬਈ ਉਹਦੇ ਵਾਸਤੇ ਹੋਰ ਵੀ ਕਈ ਕੌਮਾਂ ਦੀ ਨਸਲਕੁਸ਼ੀ ਕਰਨ ਵਾਸਤੇ ਇੰਦਰਾ ਗਾਂਧੀ ਦੀ ਤਿਆਰੀ ਸੀ।
ਹੂੰ
ਬਈ ਜੇ ਇਹਨੂੰ ਨਾ ਮਤਲਬ ਇਹ ਹੋਰ ਟਾਈਮ ਰਹਿੰਦੀ ਤਾਂ ਇਹ ਹੋਰ ਵੀ ਕਈ ਇਹੋ ਜਿਹੇ ਨੇ ਕਰਨੇ ਸੀ।
ਪਰ ਕਈ ਕਿਤਾਬਾਂ 'ਚ ਉਹਨਾਂ ਦਾ ਜ਼ਿਕਰ ਮਿਲਦਾ ਵੀ ਅਕਾਲੀ ਦਲ ਬਾਦਲ ਜਾਂ ਉਹਨਾਂ ਦੇ ਨਾਲ ਹੋਰ ਰਲੇ ਹੋਏ ਜਾਂ ਅਡਵਾਨੀ, ਉਹ ਉਹਨਾਂ ਦੇ ਕਹਿਣ ਤੇ ਇਹ ਅਟੈਕ ਹੋਇਆ
ਤੁਸੀਂ ਹੁਣ
ਹੋਇਆ ਜੀ ਹੋਇਆ, ਇਹਨਾਂ ਨੇ ਦੁਰਗਾ ਮਾਂ ਦਾ ਖਿਤਾਬ ਦਿੱਤਾ ਸੀ।
ਜੀ।
ਅੱਛਾ ਜੀ, ਆਪਣੇ ਤੁਸੀਂ ਰਾਹੁਲ ਜੀ ਨੂੰ ਮਾਫ ਕਰਤਾ ਕਿ ਜੇ ਬੱਚੀ ਆ?
ਓਕੇ,
ਨਹੀਂ ਜੀ, ਮੈਂ ਕੌਣ ਹੁੰਦਾ ਮਾਫ ਕਰਨ ਵਾਲਾ? ਪਹਿਲਾਂ ਤਾਂ ਤੁਸੀਂ ਦੱਸੋ ਮੇਰੀ ਕੀ ਪਾਵਰ ਹੈ?
ਨਹੀਂ, ਮਤਲਬ ਜਿਵੇਂ ਹੁਣ ਜਿਵੇਂ ਉਹ ਆ ਕੇ ਤਿੰਨ ਦਿਨ ਉਹਨੇ ਸੇਵਾ ਕੀਤੀ ਆ, ਤਿੰਨ ਦਿਨ ਸੇਵਾ ਕੀਤੀ।
ਮਾਫੀ ਦੇਖੋ, ਮਾਫੀ ਮੰਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ, ਉਹ ਵਿਚਾਰ ਕਰਨ ਬਈ ਮਾਫ ਕਰਨਾ ਹੈ ਨਹੀਂ ਕਰਨਾ, ਜਾਂ ਇਹਦੀ ਵਿੱਚ ਕੋਈ ਗਲਤੀ ਹੈ ਇਹਦੇ, ਜਾਂ ਇਹਨੂੰ ਆਪਾਂ ਕਨਵਿਕਟ ਹੀ ਨਹੀਂ ਕਰਦੇ, ਇਹਦਾ ਕੀ ਕਰਨਾ, ਇਹ ਫੈਸਲਾ ਅਕਾਲ ਤਖਤ ਸਾਹਿਬ ਤੇ ਹੋਊਗਾ।
ਹਾਂਜੀ,
ਇੱਕ ਮੇਨ ਮੁੱਦਾ ਇਸ ਵਕਤ ਪੰਜਾਬ ਦੀ ਧਰਤੀ ਤੇ ਛੋਟੇ ਛੋਟੇ ਬੱਚੇ ਚੁੱਕੇ ਜਾ ਰਹੇ ਆ, ਕੀ ਇਹੋ ਜਿਹਾ ਮੁੱਦਾ ਤੁਸੀਂ ਸੰਸਦ ਵਿੱਚ ਪੰਜਾਬ ਦੇ ਵਿੱਚ ਕਿਉਂ ਚੁੱਕੇ ਜਾ ਰਹੇ ਆ? ਬਹੁਤ ਸਾਰੇ ਬੱਚੇ ਚੁੱਕੇ ਜਾ ਰਹੇ ਆ, ਇਹਦੇ ਬਾਰੇ ਕੋਈ?
ਬਹੁਤ ਕੁਛ ਹੈ ਜੀ, ਬਹੁਤ ਕੁਛ ਹੈ ਜੀ ਕ੍ਰਾਈਮ ਦੇ ਵਿੱਚ ਤਾਂ। ਦੇਖੋ, ਇਹ ਜਿਹੜੀਆਂ ਗੱਲਾਂ ਹੈ ਨਾ, ਇਹ ਸਰਕਾਰ ਨੇ ਕੰਟਰੋਲ ਕਰਨੀਆਂ ਹੁੰਦੀਆਂ।
ਪਰ ਤੁਸੀਂ ਆਵਾਜ਼ ਤਾਂ ਚੱਕ ਸਕਦੇ ਹੋ
ਆਵਾਜ਼ ਤਾਂ ਮੈਂ ਚੱਕੂੰਗਾ, ਪਰ ਇਹ ਜਿਹੜੀਆਂ ਇਹ ਨਾ ਜਿਹੜੀ ਸੋਚ ਲੈ ਕੇ ਸਰਕਾਰ ਲਿਆਂਦੀ ਸੀ ਲੋਕਾਂ ਨੇ, ਇਹ ਉਸ ਤੇ ਖਰੀ ਨਹੀਂ ਉਤਰੀ।
ਜੀ। ਜੀ ਜੀ
ਇਹ ਬਿਲਕੁਲ ਮਤਲਬ ਆਪਣੀਆਂ ਜੋ ਲੋਕ, ਦੇਖੋ ਨਾ ਤੁਸੀਂ, ਦੋ ਸਾਲ ਪਹਿਲਾਂ ਇੱਕ ਸੌ ਸਤਾਰਾਂ ਚੋਂ ਬਾਨਵੇਂ ਜਿੱਤ ਕੇ ਸਰਕਾਰ ਬਣੀ ਹੈ ਤੇ ਦੋ ਸਾਲ ਬਾਅਦ ਤਿੰਨ ਐਮਪੀ ਆਏ ਹੈ ਨਾ, ਤਾਂ ਤਿੰਨ ਹੀ ਆਏ ਆ ਨਾ, ਤੇਰਾਂ ਕਹਿੰਦੇ ਸੀ, ਤਿੰਨ ਆਏ ਹੈ।
ਹੂੰ ਹੂੰ ਤਿੰਨ ਹੀ ਹੈ। ਓਕੇ।
ਤੇ ਮਾੜਾ ਹੀ ਹਾਲ ਹੈ ਨਾ, ਕਾਰਗੁਜ਼ਾਰੀ ਮਾੜੀ ਹੈ ਇਹਨਾਂ ਦੀ। ਹੋਰ ਦੋ ਸਾਲ ਰੁਕ ਜਾਓ, ਮੈਂ ਤੁਹਾਨੂੰ ਹੰਡਰਡ ਪਰਸੈਂਟ ਸ਼ੋਰਟੀ ਨਾਲ ਕਹਿੰਦਾ ਬਈ ਇਹ ਹੁਣ ਗਾਂਹ ਨੂੰ ਨਹੀਂ ਆਉਂਦੇ।
ਮੁੱਦੇ ਬਹੁਤ ਨੇ ਪੰਜਾਬ ਦੇ ਚੁੱਕਣ ਵਾਲੇ, ਪਰ ਤੁਹਾਡੀ ਮੈਜੋਰਟੀ ਘੱਟ ਆ, ਕਿਸ ਤਰੀਕੇ ਨਾਲ ਲਓਗੇ ਤੁਸੀਂ ਇਸ ਚੀਜ਼ ਨੂੰ?
ਮੈਜੋਰਟੀ ਤਾਂ ਜੀ ਸਾਡੀ ਵਿਧਾਨ ਸਭਾ ਇਲੈਕਸ਼ਨਾਂ ਤੋਂ ਬਾਅਦ ਪਤਾ ਲੱਗੂ,
ਇੱਕ ਲਾਸਟ ਸਵਾਲ ਦੀ ਲਾਸਟ, ਮੇਰਾ ਲਾਸਟ, ਆਪਣੇ ਬਾਜੇ ਕੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਮੈਂ ਗਦਰ ਬਾਈ ਚੋਣ ਲੜਾਂਗਾ। ਤੁਹਾਡੀ ਲੋਕ ਸਭਾ ਦੇ ਅਧੀਨ ਉਹ ਹਲਕਾ ਆਉਂਦਾਗਾ, ਤੁਸੀਂ ਹੁਣ ਬੜੀ ਸ਼ਾਨ ਨਾਲ ਜਿੱਤ ਕੇ ਆਏ ਉੱਥੋਂ।
ਹਲਕਾ ਆਉਂਦਾ ਹੈ।
ਤੁਹਾਡੀ ਉੱਥੋਂ ਚੋਣ ਜਿਮਣੀ ਲੜੋਗੇ ਕਿ ਉਹਨੂੰ ਲੜਾਓਗੇ ਕਿ ਅਜੇ ਇਹਦਾ ਬਾਰੇ?
ਅਸੀਂ ਦੇਖੋ ਜੀ, ਮੈਂ ਤੁਹਾਨੂੰ ਗੱਲ ਦੱਸ ਦਿੰਦਾ ਵੀ ਚੋਣ ਲੜਨਾ ਜਾਂ ਨਹੀਂ ਲੜਨਾ, ਇਹ ਤਾਂ ਅਸੀਂ ਹਲੇ ਇੱਕ ਉਹ ਕਰਾਂਗੇ ਮੈਂਬਰਾਂ ਦੀ ਉਹ,
ਹਾਂਜੀ,
ਫਰਦਰ ਪਲਾਨ ਹੈ।
ਭਾਈ ਅੰਮ੍ਰਿਤਪਾਲ ਜੀ ਨਾਲ
ਹਾਂ, ਪਰ ਜੇ ਉਹ ਲੜਨੀ ਚਾਹੁੰਦਾ ਹੈ ਪਲਾਨ ਉਹਦਾ ਹੈਗਾ ਹੈ ਲੜਨ ਦਾ, ਤਾਂ ਅਸੀਂ ਖੁੱਲ੍ਹ ਕੇ ਕਰੀਏ ਨਾ ਕਰੀਏ, ਅੰਦਰ ਖਾਤੇ ਕਰੀਏ, ਅਸੀਂ ਉਹਦਾ ਵਿਰੋਧ ਨਹੀਂ ਕਰਾਂਗੇ।
ਹਾਂ ਹਾਂ
ਦੇਖੋ, ਕੁਰਬਾਨੀ ਉਹਦੀ ਵੀ ਹੈ, ਤੁਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਵੀ ਉਹਦੀ ਕੁਰਬਾਨੀ ਨਹੀਂ ਹੈ।
ਠੀਕ ਹੈ। ਅੱਛਾ,
ਕੁਰਬਾਨੀ ਉਹਦੀ ਵੀ ਹੈ, ਅਸੀਂ ਸਤਿਕਾਰ ਕਰਦੇ ਹਾਂ ਸਾਰਿਆਂ ਦਾ, ਕੁਰਬਾਨੀ ਵਾਲਿਆਂ ਦਾ।
ਕਿਸਾਨ ਕਿਸਾਨ ਸੰਯੁਕਤ ਜਿਹੜੀ ਜਥੇਬੰਦੀ, ਉਹਨਾਂ ਨੇ ਵੀ ਕਿਹਾ ਸੀ ਲੜਾਂਗੇ, ਕਿ ਤੁਸੀਂ ਫਿਰ ਜੇ ਨਹੀਂ ਲੜਨਾ ਉਹਦੀ ਮਦਦ ਕਰੋਗੇ?
ਦੇਖੋ ਜੀ, ਇਹ ਤਾਂ ਮੌਕੇ ਤੇ ਕੀ ਪਤਾ ਉਹ ਅੰਡਰਸਟੈਂਡਿੰਗ ਕੀ ਬਣਦੀ ਹੈ, ਇਹ ਤਾਂ ਮੌਕਾ ਦੱਸੂਗਾ।
ਬਹੁਤ ਖੁਸ਼ੀ ਹੋਈ sir, thank you.
Bhai Amritpal ਜੀ ਨਾਲ ਮੁਲਾਕਾਤ ਦਾ ਵੀ ਪ੍ਰੋਗਰਾਮ ਹੈ ਜੀ ਤੁਹਾਡਾ?
Thank you sir.
ਕਰੀ ਜਾਂਦੇ ਆ ਜੀ, ਦੇਖਦੇ ਆ, ਕਰਾਂਗੇ ਮੁਲਾਕਾਤ।
ਹਾਂ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਅੱਜ ਪ੍ਰੋਗਰਾਮ ਇੱਥੇ ਲਿਖਿਆ ਗਿਆ।
ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਜੀ ਫਤਿਹ।
ਇੱਕ ਮਿੰਟ, ਇੱਕ ਮਿੰਟ, ਹਾਂ, ਉਹਨਾਂ ਨੂੰ ਕਰਨਾ ਕੋਲ ਥੋੜਾ ਪਿੱਛੇ ਨੂੰ।
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆ ਜਾਓ, ਆ ਜਾਓ। ਹਾਂਜੀ, ਕੀ ਕਹਿਣਾ ਚਾਹੋਗੇ ਪ੍ਰਧਾਨ ਜੀ?
ਅਸੀਂ ਅਸੀਂ ਸਰਬਜੀਤ ਸਿੰਘ ਜੀ ਖ਼ਾਲਸਾ ਜੀ ਇੱਥੇ ਆਏ ਹਾਂ, ਜੀ ਆਇਆਂ ਕਹਿੰਦੇ ਆ। ਬੜੀ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਨੇ। ਇਹਨਾਂ ਨੇ ਵਿਚਾਰ ਬੜੇ ਵਧੀਆ ਰੱਖੇ ਨੇ, ਬਿਲਕੁਲ ਸੁੱਚੋਂ ਦਿਲੋਂ ਖੋਲ੍ਹ ਕੇ ਦਾ। ਕੋਈ ਸਿਆਸੀ ਗੱਲ ਇਹਨਾਂ ਨੇ ਕੀਤੀ, ਜੋ ਸਿੱਖ ਪੰਥ ਦੇ ਮੁੱਦੇ ਨੇ ਉਹ ਇਹਨਾਂ ਨੇ ਉਠਾਏ ਨੇ, ਜੋ ਤੁਸੀਂ ਸਵਾਲ ਕੀਤੇ ਪੱਤਰਕਾਰਾਂ ਨੇ।
ਸਨਮਾਨ ਕੀਤਾ ਜਾਣਾ, ਸਨਮਾਨ ਕਰਨ ਲਈ ਬੁਲਾਇਆ ਗਿਆ ਹੈਗਾ, ਸਨਮਾਨ ਕਰਨ ਲਈ।
ਹੈ ਜੀ, ਹਾਂ, ਸਨਮਾਨ ਕਰੋ। ਸਾਡੇ ਐਮਪੀ ਨੇ ਸਿੱਖ ਪੰਥ ਦੇ, ਸਨਮਾਨ ਜੀ ਆਇਆਂ ਨੂੰ ਕਹਿੰਦੇ ਹਾਂ ਅਸੀਂ।